ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਗੁਰੂ ਕਾ ਖਾਲਸਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਗੋਦ ਵਿੱਚ ਬੈਠ ਕੇ ਆਪਣੇ ਵਰਤਮਾਨ ਸਮੇਂ ਨੂੰ ਵੀ ਵਿਚਾਰ ਰਿਹਾ ਹੈ ਤੇ ਭਵਿੱਖ ਦੀ ਵੀ ਆਪਾਂ ਵਿਚਾਰ ਕਰਨੀ ਹੈ। ਪਰ ਭਵਿੱਖ ਤੇ ਵਰਤਮਾਨ ਦਾ ਨਿਕਾਸ ਸਾਡੇ ਅਤੀਤ ਚੋਂ ਹੁੰਦਾ ਹੈ, ਜੋ ਸਾਡਾ ਪਿਛੋਕੜ ਹੈ। ਸ੍ਰੀ ਅਕਾਲ ਤਖਤ ਸਾਹਿਬ ਦੀ ਰਚਨਾ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕੀਤੀ ਸੀ, ਜਦੋਂ ਸੱਚ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ ਸੀ, ਝੂਠ ਦਾ ਉਸ ਵੇਲੇ ਪੂਰਾ ਬੋਲਬਾਲਾ ਸੀ। ਜਦੋਂ ਪੰਚਮ ਪਾਤਸ਼ਾਹ ਮਹਾਰਾਜ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਤੱਤੀਆਂ ਤਵੀਆਂ ਤੇ ਬਿਠਾ ਕੇ ਸ਼ਹੀਦ ਕੀਤਾ ਗਿਆ ਤੇ ਸੱਚੇ ਪਾਤਸ਼ਾਹ ਜੀ ਮਹਾਰਾਜ ਮੀਰੀ ਪੀਰੀ ਦੇ ਮਾਲਕ ਨੇ ਮੀਰੀ ਪੀਰੀ ਦੀਆਂ ਤੇਗਾਂ ਧਾਰਨ ਕੇ ਦੋ ਤਰਵਾਰੀ ਬੱਧੀਆਂ, ਇੱਕ ਮੀਰੀ ਦੀ, ਇੱਕ ਪੀਰ ਦੀ, ਇੱਕ ਅਜ਼ਮਤ ਦੀ, ਇੱਕ ਰਾਜ ਦੀ, ਇੱਕ ਰਾਖੀ ਕਰੇ ਵਜ਼ੀਰ ਦੀ। ਇਹ ਧਰਮ ਦੀ ਰਾਖੀ ਵਾਸਤੇ ਸ੍ਰੀ ਅਕਾਲ ਤਖਤ ਸਾਹਿਬ ਸਿਰਜਿਆ ਸੀ। ਸ੍ਰੀ ਹਰਿਮੰਦਰ ਸਾਹਿਬ ਜਿੱਥੇ ਭਗਤੀ ਦਾ ਕੇਂਦਰ ਹੈ, ਸ੍ਰੀ ਅਕਾਲ ਤਖਤ ਸਾਹਿਬ ਸ਼ਕਤੀ ਦਾ ਕੇਂਦਰ ਹੈ। ਮੀਰੀ ਪੀਰੀ ਨੂੰ ਇਕੱਠਿਆਂ ਕਰਕੇ ਸੱਚੇ ਪਾਤਸ਼ਾਹ ਨੇ ਸਾਨੂੰ ਇੱਕ ਬੜਾ ਵੱਡਾ ਸੰਕਲਪ ਦਿੱਤਾ ਸੀ। ਅੱਜ ਤੱਕ ਸਾਰਾ ਪੰਥ ਖਾਲਸਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਰਹਿਨੁਮਾਈ ਲੈਂਦਾ ਆ ਰਿਹਾ ਹੈ ਔਰ ਅਕਾਲ ਤਖਤ ਸਾਹਿਬ ਦਾ ਪ੍ਰਭਾਵ ਸੀ ਕਿ ਵਕਤ ਦਾ ਹੁਕਮਰਾਨ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਹੱਥ ਜੋੜ ਕੇ ਸ੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਇਆ ਔਰ ਸਿੰਘ ਸਾਹਿਬ ਅਕਾਲੀ ਬਾਬਾ ਫੂਲਾ ਸਿੰਘ ਜੀ ਨਿਹੰਗ ਸਿੰਘ ਅਕਾਲ ਤਖਤ ਦੇ ਜਥੇਦਾਰ ਸਨ, ਜਿਨ੍ਹਾਂ ਨੇ ਇਮਲੀ ਨਾਲ ਬੰਨ੍ਹ ਕੇ ਕੋਰੜੇ ਮਾਰਨ ਦੀ ਉਸ ਨੂੰ ਸਜ਼ਾ ਸੁਣਾ ਦਿੱਤੀ। ਐਡਾ ਵੱਡਾ ਬਾਦਸ਼ਾਹ ਜਿਹਦੇ ਤੋਂ ਕਾਬਲ ਕੰਧਾਰ ਥਰ ਥਰ ਕੰਬਦਾ ਸੀ, ਦਿੱਲੀ ਦਾ ਤਖਤ ਡੋਲਦਾ ਸੀ, ਯੂਰਪ ਦੀਆਂ ਸਰਕਾਰਾਂ ਜਿਹਦਾ ਹਾਲਾ ਭਰਦੀਆਂ ਸਨ, ਉਹ ਐਡਾ ਮਹਾਂਬਲੀ ਯੋਧਾ ਸ਼ੇਰੇ ਪੰਜਾਬ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਨਿਮਾਣਾ ਸੇਵਕ ਹੋ ਕੇ ਆਪਣੇ ਤਨ ਤੇ ਕੋਰੜੇ ਸਹਾਰੇ। ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨਾਲ ਕਿਸੇ ਤਰ੍ਹਾਂ ਦਾ ਮਨ ਵਿੱਚ ਰੰਜਿਸ਼ ਨਹੀਂ ਕੀਤੀ ਕਿ ਮੈਂ ਇਹਨਾਂ ਨੂੰ ਸਜ਼ਾ ਦਿੱਤੀ ਹੈ, ਬਲਕਿ ਸਦਾ ਹੀ ਸਿੰਘ ਸਾਹਿਬ ਦਾ ਸਤਿਕਾਰ ਕਰਦੇ ਰਹੇ। ਜਦੋਂ ਚੌਦਾਂ ਮਾਰਚ ਅਠਾਰਾਂ ਸੌ ਤੇਈ ਨੂੰ ਸਿੰਘ ਸਾਹਿਬ ਅਕਾਲੀ ਫੂਲਾ ਸਿੰਘ ਜੀ ਸ਼ਹੀਦ ਹੋਏ ਤੇ ਉਹਨਾਂ ਦੀ ਸ਼ਹੀਦੀ ਦਾ ਐਡਾ ਵੱਡਾ ਦੁੱਖ ਮਨਾਇਆ ਕਿ ਕਵੀ ਕਾਦਰ ਯਾਰ ਨੇ ਲਿਖਿਆ, ਕਹਿੰਦੇ ਰੋਂਦੇ ਰੋਂਦੇ ਦਾ ਜਿਹੜਾ ਹਜੂਰੀਆ ਸੀ ਨਾ, ਉਹ ਪੂਰਾ ਗਿੱਲਾ ਹੋ ਗਿਆ ਸੀਗਾ। ਉਹਨੂੰ ਸਿੰਘ ਸਾਹਿਬ ਦੇ ਨਾਲ ਜੇ ਅੱਜ ਦੇ ਤਰ੍ਹਾਂ ਹੁਕਮਰਾਨਾਂ ਦੀ ਤਾਂ ਰੰਜਿਸ਼ ਹੁੰਦੀ ਵੀ ਆ ਸਿੰਘ ਸਾਹਿਬ ਨੇ ਮੈਨੂੰ ਕੋਰੜੇ ਮਾਰਿਆ, ਚੰਗਾ ਹੋਇਆ ਇਹ ਸਾਡੇ ਤੋਂ ਦੂਰ ਹੋ ਗਿਆ, ਤੇ ਉਹ ਸਾਧ ਸੰਗਤ ਜੀ ਉੱਥੇ ਉਹਦੀ ਐਡੀ ਵੱਡੀ ਯਾਦਗਾਰ ਦਰਿਆ ਲੁੰਡਾ ਦਰਿਆ, ਕਾਬਲ ਦਰਿਆ, ਉੱਥੇ ਪਿਛਲੇ ਸਾਲ ਅਸੀਂ ਦਰਸ਼ਨ ਕਰਕੇ ਆਏ ਹਾਂ ਪਾਕਿਸਤਾਨ ਦੇ ਵਿੱਚ। ਤੇਈ ਸੌ ਕਿੱਲਾ ਜ਼ਮੀਨ ਹੈ ਸਿੰਘ ਸਾਹਿਬ ਅਕਾਲੀ ਫੂਲਾ ਸਿੰਘ ਦੇ ਗੁਰਦੁਆਰੇ ਦੇ ਨਾਂ ਨਾਲ। ਬੜਾ ਸੁੰਦਰ ਗੁਰਦੁਆਰਾ ਬਣਾਇਆ, ਅਕਾਲੀ ਜੀ ਦੀ ਯਾਦ ਕਾਇਮ ਕੀਤੀ, ਅੰਮ੍ਰਿਤਸਰ ਦੇ ਵਿੱਚ ਯਾਦਗਾਰ ਕਾਇਮ ਕੀਤੀ। ਮਹਾਰਾਜਾ ਰਣਜੀਤ ਸਿੰਘ ਤੋਂ ਅੱਜ ਦੇ ਹੁਕਮਰਾਨਾਂ ਨੂੰ ਸਿੱਖਿਆ ਲੈਣੀ ਚਾਹੀਦੀ ਸੀ, ਪਰ ਉਲਟਾ ਕੰਮ ਹੋ ਗਿਆ।
ਕਿ ਦੋ ਮਹੀਨਿਆਂ ਦੇ ਅੰਦਰ ਅੰਦਰ ਹੀ ਚੱਕਰੀ ਘੁਮਾ ਕੇ ਸਿੰਘ ਸਾਹਿਬਾਂ ਨੂੰ ਆ ਜੋ ਕੱਲ੍ਹ ਕੰਮ ਕੀਤਾ ਹੈ, ਇਹ ਬੜਾ ਹੀ ਸ਼ਰਮਨਾਕ ਹੋਇਆ ਹੈ, ਇਹ ਬੜਾ ਦੁਖਦਾਈ ਹੋਇਆ ਹੈ। ਸਾਨੂੰ ਅੱਗੇ ਇਸ ਗੱਲ ਤੋਂ ਸੇਧ ਲੈਣੀ ਚਾਹੀਦੀ ਹੈ ਵੀ ਉੱਨੀ ਸੌ ਪੱਚੀ ਵਿੱਚ ਇੱਕ ਬੜੇ ਮਹਾਂਪੁਰਸ਼ ਬ੍ਰਹਮ ਗਿਆਨੀ ਹੋਏ ਨੇ, ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣੇ ਵਾਲੇ। ਉਹਨਾਂ ਦੇ ਸੇਵਕ ਸੰਤ ਤੇਜਾ ਸਿੰਘ ਜੀ ਡਬਲ ਐਮ ਏ, ਜਿਨ੍ਹਾਂ ਨੇ ਬੜੂ ਸਾਹਿਬ ਗੁਰਦੁਆਰਾ ਬਣਾਇਆ, ਅਕੈਡਮੀਆਂ ਸ਼ੁਰੂ ਕੀਤੀਆਂ ਨੇ। ਉਹਨਾਂ ਨੇ ਇੱਕ ਗ੍ਰੰਥ ਲਿਖਿਆ ਬਾਬਾ ਅਤਰ ਸਿੰਘ ਦਾ ਜੀਵਨ। ਉਹਦੇ ਵਿੱਚ ਇਹ ਘਟਨਾ ਲਿਖੀ ਹੈ ਕਿ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਤੇ ਆਹ ਸਿਸਟਮ ਐਕਟ ਵਾਲਾ ਆਇਆ ਨਾ, ਠੀਕ ਹੈ, ਅੱਜ ਬਹੁਤਿਆਂ ਨੂੰ ਮੇਰੀ ਗੱਲ ਚੰਗੀ ਨਾ ਲੱਗੇ, ਮੈਂ ਕਿਉਂਕਿ ਮੈਂ ਰਾਜਨੀਤੀ ਦਾ ਵਿਦਿਆਰਥੀ ਨਹੀਂ ਹਾਂ, ਨਾ ਮੈਂ ਪੜ੍ਹਿਆ, ਨਾ ਮੈਂ ਰਾਜਨੀਤੀ ਦੀ ਗੱਲ ਕਰਨੀ ਹੈ, ਨਾ ਮੈਂ ਕਿਸੇ ਧੜੇ ਦਾ, ਨਾ ਮੈਂ ਬਾਗੀਆਂ ਦਾ, ਨਾ ਮੈਂ ਦਾਗੀਆਂ ਦਾ। ਮੈਂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਸਿੱਖ ਹਾਂ, ਖਾਲਸੇ ਖਾਲਸੇ ਪੰਥ ਦਾ ਸੇਵਕ ਹਾਂ। ਉਦੋਂ ਇਹ ਗੱਲ ਜਦੋਂ ਐਕਟ ਬਣਿਆ ਸੀ ਨਾ, ਉਦੋਂ ਬਾਬਾ ਸਾਧੂ ਸਿੰਘ ਜੀ ਇੱਕ ਮਹਾਂਪੁਰਸ਼ ਉੱਥੇ ਅਕਾਲ ਤਖਤ ਤੇ ਬੈਠੇ ਸਨ, ਜਿਹੜੇ ਅੰਮ੍ਰਿਤ ਛਕਾਇਆ ਕਰਦੇ ਸੀ ਅਕਾਲ ਤਖਤ ਤੇ ਕੇਸਗੜ੍ਹ ਸਾਹਿਬ। ਸੰਤ ਬਾਬਾ ਸੁੰਦਰ ਸਿੰਘ ਜੀ ਭਿੰਡਰਾਂ ਵਾਲਿਆਂ ਨੇ ਬਾਬਾ ਸਾਧੂ ਸਿੰਘ ਦੇ ਹੱਥੋਂ ਅੰਮ੍ਰਿਤ ਛਕਿਆ ਸੀ। ਉਹ ਬਾਬਾ ਸਾਧੂ ਸਿੰਘ ਜੀ ਬੈਠੇ ਬੈਠੇ ਕਹਿੰਦੇ ਵਾਹਿਗੁਰੂ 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 ਵਾਹਿਗੁਰੂ, ਬੜੇ ਜਲਾਲ ਚ ਆ ਗਏ। ਕਹਿੰਦੇ ਸਿੰਘਾਂ ਇੰਨੇ ਬਚਨ ਕਰਕੇ ਕਹਿੰਦੇ ਕਹਿੰਦੇ ਮਲੇਸ਼ ਖਾਲਸੇ ਦਾ ਪਹਿਰਾ ਹਟ ਗਿਆ, ਇੱਛਾਧਾਰੀ ਖਾਲਸੇ ਦਾ ਪਹਿਰਾ ਆ ਗਿਆ। ਇੱਛਾਧਾਰੀ ਦਾ ਮਤਲਬ ਆਪਣੀ ਮਰਜ਼ੀ ਨਾਲ ਜੋ ਮਰਜ਼ੀ ਇੱਛਾ ਹੋਏਗੀ ਕਰ ਦਿਆ ਕਰਨਗੇ। ਇਹ ਉੱਨੀ ਸੌ ਪੱਚੀ ਚ ਕਿਹਾ ਸੀ ਖਾਲਸਾ ਜੀ, ਉਹ ਐਕਟ ਬਣਾਇਆ ਸੀ। ਐਕਟ ਸਾਡੇ ਗੁਰਦੁਆਰੇ ਆਜ਼ਾਦ ਨਹੀਂ ਕੀਤੇ, ਸਾਡੇ ਗੁਰਦੁਆਰੇ ਗੁਲਾਮ ਕੀਤੇ ਸੀਗੇ। ਸਾਨੂੰ ਇੱਥੋਂ ਫੜ ਲਿਆ ਸੀ, ਇਹ ਸਿੱਖ ਹਿੱਲ ਨਹੀਂ ਸਕਣਗੇ। ਅੱਜ ਜਦੋਂ ਮਰਜ਼ੀ ਜਥੇਦਾਰ ਬਣਾ ਦਿਓ, ਜਦੋਂ ਮਰਜ਼ੀ ਜਥੇਦਾਰ ਲਾਹ ਦਿਓ। ਉਹ ਨਨਕਾਣਾ ਸਾਹਿਬ ਦੇ ਸ਼ਹੀਦਾਂ ਦਾ ਖੂਨ ਦਾ ਮੁੱਲ ਕੀ ਮਿਲਿਆ ਸਾਨੂੰ? ਸਾਨੂੰ ਪੰਜੇ ਸਾਹਿਬ ਦੇ ਸ਼ਹੀਦਾਂ ਦਾ ਮੁੱਲ ਕੀ ਮਿਲਿਆ? ਸਾਡੇ ਗਲ ਇਹ ਐਕਟ ਪਾਤਾ, ਜਥੇਦਾਰਾਂ ਨੂੰ ਲਿਆਓ ਹਾਥੀ ਤੇ ਬਿਠਾ ਕੇ। ਅੱਜ ਵੀ ਦੋ ਜਥੇਦਾਰ ਲਿਆਂਦੇ ਹਾਥੀ ਤੇ ਬਿਠਾ ਕੇ। ਸਤਿਕਾਰਯੋਗ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਜੀ, ਉਹਨਾਂ ਦਾ ਨਾਂ ਕੁਲਦੀਪ ਸਿੰਘ ਹੈ ਜੀ, ਗਿਆਨੀ ਕੁਲਦੀਪ ਸਿੰਘ ਜੀ, ਤੇ ਦੂਜੇ ਲਿਆਂਦੇ ਸਿੰਘ ਸਾਹਿਬ ਬਾਬਾ ਟੇਕ ਸਿੰਘ ਜੀ, ਬੜੇ ਮੇਰੇ ਪਿਆਰੇ ਮਿੱਤਰ ਨੇ, ਸਤਿਕਾਰਯੋਗ ਨੇ। ਪਰ ਉਹਨਾਂ ਨੂੰ ਵੀ ਇਹ ਸੋਚ ਲੈਣਾ ਚਾਹੀਦਾ ਵੀ ਅੱਗੇ ਭਵਿੱਖ ਬਣਨਾ ਕੀ ਹੈ, ਕਰਨਾ ਕੀ ਹੈ ਸਾਡੇ ਨਾਲ। ਤੇ ਮੈਂ ਬੇਨਤੀ ਕਰਾਂ ਦੋਵਾਂ ਸਿੰਘ ਸਾਹਿਬਾਂ ਨੂੰ ਜਿਹੜੇ ਨਵੇਂ ਆਏ ਨੇ, ਉਹ ਵੀ ਵਿਚਾਰ ਲੈਣ ਤੇ ਇਹ ਕੰਮ ਦੇ ਵਿੱਚ ਵੀ ਮੈਨੂੰ ਜਥੇਦਾਰੀ ਮਿਲ ਗਈ, ਪਰ ਜਥੇਦਾਰੀ ਬਾਅਦ ਵਿੱਚ ਕੀ ਬਣਨਾ, ਛੇ ਮਹੀਨੇ ਬਣ ਲੱਗਣ, ਦੋ ਮਹੀਨੇ ਲੱਗਣ, ਹੋ ਸਕਦਾ ਕੱਲ੍ਹ ਹੀ ਕੱਲ੍ਹ ਹੀ ਕਾਨੂੰਨ ਬਦਲ ਜਾਵੇ, ਕਿਉਂਕਿ ਗੁਰੂ ਦਾ ਭੈ ਕੋਈ ਨਹੀਂ। ਪੰਥ ਦੀ ਮਰਜ਼ਾਦਾ ਸੀ ਕਿ ਸਾਰਾ ਪੰਥ ਇਕੱਠਾ ਹੋ ਕੇ, ਸਾਰੀਆਂ ਸੰਪਰਦਾਵਾਂ ਇਕੱਠੀਆਂ ਹੋ ਕੇ ਸੱਚੇ ਸੁੱਚੇ ਜੀਵਨ ਵਾਲੇ ਨੂੰ ਸ੍ਰੀ ਅਕਾਲ ਤਖਤ ਸਾਹਿਬ ਦਾ ਮੁਖੀ ਬਣਾਇਆ ਜਾਂਦਾ ਸੀ, ਜਥੇਦਾਰ ਬਣਾਇਆ ਜਾਂਦਾ ਸੀ। ਉਹ ਅਕਾਲ ਤਖਤ ਦਾ ਜਥੇਦਾਰ ਜਿੰਨਾ ਚਿਰ ਜਿਉਂਦਾ ਸੀ, ਈਸਾਈਆਂ ਦਾ ਪੋਪ ਮੈਨੂੰ ਬਦਲ ਕੇ ਦਿਖਾ ਦਿਓ, ਸੌ ਸਾਲ ਦੀ ਉਮਰ ਲੰਘ ਜਾਂਦੀ, ਉਹ ਉਹ ਚੜ੍ਹਾਈ ਕਰਦਾ ਤਾਂ ਬਦਲਿਆ ਜਾਂਦਾ, ਸਾਡਾ ਢਾਈ ਦਿਨਾਂ 'ਚ ਬਦਲ ਦਿੱਤਾ ਜਾਂਦਾ। ਇਹ ਐਕਟ ਦੀ ਸਾਡੇ ਸਾਧ ਸੰਗਤ ਜੀ ਜਿਹੜਾ ਸਾਡੇ ਗਲ ਪਾਇਆ ਹੋਇਆ ਨਾ, ਇਹ ਉਹਦੀ ਬਦੌਲਤ ਹੈ। ਸੋਚੋ, ਸਮਝੋ, ਵਿਚਾਰੋ। ਤੇ ਉੱਨੀ ਸੌ ਉਣੰਜਾ ਨੜਿਨਵੇਂ ਦੇ ਵਿੱਚ ਮੇਰਾ ਖਿਆਲ ਮਤਾ ਆਇਆ, ਉਹ ਇੱਥੇ ਸਿੰਘਾਂ ਕੋਲ ਹੋਣਾ ਫੋਨ ਦੇ ਵਿੱਚ। ਧਰਮ ਪ੍ਰਚਾਰ ਕਮੇਟੀ ਨੇ ਵੀ ਮਤਾ ਕੀਤਾ, ਕਿਉਂਕਿ ਉਹ ਪਿਛਲੀਆਂ ਜਿਹੜੀਆਂ ਉੱਨੀ ਸੌ ਪੱਚੀ ਦੇ ਵਿੱਚ ਗੱਲਾਂ ਹੋਈਆਂ, ਬਾਬਾ ਤੇਜਾ ਸਿੰਘ ਜਥੇਦਾਰ ਅਕਾਲ ਤਖਤ ਦੇ ਉਸ ਵੇਲੇ ਸਨ, ਉਹੀ ਬੁੱਢੇ ਦਲ ਦੇ ਦਸਵੇਂ ਜਥੇਦਾਰ ਸਨ। ਉਹਨਾਂ ਨਾਲ ਇੱਕ ਕਮਿਟਮੈਂਟ ਹੋਈ ਸੀ ਕਿ ਅਕਾਲ ਤਖਤ ਦਾ ਜਥੇਦਾਰ ਤੁਹਾਡਾ ਹੀ ਰਹੇਗਾ, ਮਰਿਆਦਾ ਵਿੱਚ ਅਸੀਂ ਕੋਈ ਦਖਲ ਨਹੀਂ ਦਿਆਂਗੇ, ਅਸੀਂ ਤਾਂ ਗੁਰਦੁਆਰੇ ਦੀ ਗੋਲਕ ਚੁੱਕਾਂਗੇ, ਇਹਦੇ ਨਾਲ ਗੁਰੂ ਘਰ ਦਾ ਪ੍ਰਬੰਧ ਚਲਾਵਾਂਗੇ, ਅਸੀਂ ਗੁਰਦੁਆਰੇ ਦੇ ਲੰਗਰ ਹਾਲਾਂ ਦੀਆਂ ਬਿਲਡਿੰਗਾਂ ਦੀ ਸੇਵਾ ਕਰਾਵਾਂਗੇ, ਅਸੀਂ ਗੁਰਦੁਆਰਿਆਂ ਦੀਆਂ ਬਿਲਡਿੰਗਾਂ ਬਣਾਵਾਂਗੇ, ਅਸੀਂ ਧਰਮ ਦੇ 'ਚ ਦਖਲ ਨਹੀਂ ਦਿਆਂਗੇ, ਧਰਮ 'ਚ ਦਖਲ ਨਹੀਂ ਦਿਆਂਗੇ। ਗੱਲ ਹੋਈ ਸੀ ਅਕਾਲ ਤਖਤ ਤੇ, ਤੇ ਬਾਬਾ ਤੇਜਾ ਸਿੰਘ ਨੇ ਪੁੱਛਿਆ ਸੀ, ਕਹਿੰਦੇ ਇਹਦੇ ਵਿੱਚ ਕੌਣ ਜ਼ਿੰਮੇਵਾਰ ਹੈ? ਕਹਿੰਦੇ ਇਹਦੇ ਵਿੱਚ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜ਼ਿੰਮੇਵਾਰ ਹਨ। ਇਹ ਗੱਲ ਹੋਈ ਸੀ। ਉਹ ਲਿਖਤ ਹੈ ਬਾਬਾ ਤੇਜਾ ਸਿੰਘ ਡਬਲ ਐਮ ਏ ਦੀ ਲਿਖੀ, ਪੜ੍ਹ ਲਓ ਤੁਸੀਂ, ਮੇਰੇ ਕੋਲ ਲਿਖਤ ਪਈ ਹੈ ਕਿ ਗੁਰੂ ਹਰਗੋਬਿੰਦ ਸਾਹਿਬ ਜਾਮਣ ਨੇ, ਅਸੀਂ ਧਰਮ 'ਚ ਦਖਲ ਨਹੀਂ ਦਿਆਂਗੇ, ਅਕਾਲ ਤਖਤ ਦੀ ਮਰਯਾਦਾ 'ਚ ਦਖਲ ਨਹੀਂ ਦਿਆਂਗੇ। ਤੇ ਹੁਣ ਫੇਰ ਇਹ ਮਤਾ ਪਾਸ ਧਰਮ ਪ੍ਰਚਾਰ ਕਮੇਟੀ ਨੇ ਕੀਤਾ ਥੋੜੇ ਚਿਰ ਪਹਿਲਾਂ, ਵੀਹ ਪੱਚੀ ਸਾਲ ਹੋਏ ਨੇ, ਉਹ ਧਰਮ ਪ੍ਰਚਾਰ ਕਮੇਟੀ ਦਾ ਮਤਾ ਪਿਆ ਸਾਡੇ ਕੋਲ, ਉਹਦੇ 'ਚੋਂ ਲਿਖਿਆ ਬਈ ਅਕਾਲ ਤਖਤ ਸਾਹਿਬ ਕੇਸਗੜ੍ਹ ਜਿਹੜੇ ਸਾਡੇ ਤਖਤ ਨੇ, ਇਹਨਾਂ ਤਖਤਾਂ ਦੇ ਉੱਤੇ ਸ਼੍ਰੋਮਣੀ ਕਮੇਟੀ ਦਖਲਅੰਦਾਜ਼ੀ ਨਹੀਂ ਕਰ ਸਕਦੀ, ਕੋਈ ਕੋਈ ਪਾਰਟੀ ਦਖਲਅੰਦਾਜ਼ੀ ਨਹੀਂ ਕਰ ਸਕਦੀ। ਇਹ ਪੰਥ ਦੇ ਸਾਂਝੇ ਨੇ, ਸਾਰੀਆਂ ਸੰਪਰਦਾਵਾਂ ਦੇ ਸਾਂਝੇ ਨੇ। ਪਰ ਇੱਥੇ ਇੱਥੇ ਕੋਈ ਨਹੀਂ ਸੁਣਦਾ, ਇੱਥੇ ਆਪਣੀ ਮਰਜ਼ੀ ਹੈ, ਜਿਸ ਕੀ ਲਾਠੀ ਉਸ ਕੀ ਭੈਂਸ। ਖਾਲਸਾ ਜੀ, ਮੈਂ ਤਾਂ ਇਹ ਬੇਨਤੀ ਕਰਨੀ ਹੈ, ਸਿੰਘ ਸਾਹਿਬ ਜਿਹੜੇ ਨਵੇਂ ਬਣੇ ਨੇ ਉਹ ਵੀ ਵਿਚਾਰ ਕੇ ਉੱਥੇ ਜਾਣ, ਕਿਸੇ ਨੇ ਨਹੀਂ ਮੰਨਣਾ ਹੁਣ ਜਥੇਦਾਰ, ਅਸੀਂ ਤੇ ਨਹੀਂ ਮੰਨਣਾ। ਆਖੋ ਸ੍ਰੀ ਵਾਹਿਗੁਰੂ। ਇਹ ਰੋਜ਼ ਦਾ ਮਜ਼ਾਕ ਨਾ ਬਣਾਓ ਅਕਾਲ ਤਖਤ ਨੂੰ। ਅਸੀਂ ਤੇ ਮੰਨਾਂਗੇ ਜਿਵੇਂ ਆਪਾਂ ਸਾਰੀਆਂ ਸੰਪਰਦਾਵਾਂ ਪੱਗਾਂ ਲਿਆ ਕੇ ਬੰਨ੍ਹਦੀਆਂ ਨੇ। ਹੁਣ ਜਿਹੜੇ ਸੰਪਰਦਾਵਾਂ ਵਾਲੇ ਉੱਥੇ ਕੱਲ ਨੂੰ ਦਸਤਾਰ ਦੇਣ ਨਾ ਤੁਰ ਪੈਣ, ਤੁਰ ਪੈਣੇ ਕਈ। ਮੈਨੂੰ ਇਹ ਦੱਸੋ, ਜਦੋਂ ਸਿੰਘ ਸਾਹਿਬ ਹਰਪ੍ਰੀਤ ਸਿੰਘ ਨੂੰ ਦਸਤਾਰ ਹੋਈ ਸੀ ਉਦੋਂ ਆਏ ਸੀ, ਤੇ ਹੁਣ ਜਦੋਂ ਦਸਤਾਰ ਉਹਨਾਂ ਦੇ ਆ ਸਾਰਾ ਕੁਝ ਕੱਲ ਹੋਇਆ, ਹੁਣ ਤੁਹਾਨੂੰ ਪੁੱਛਿਆ ਕਿਸੇ ਨੂੰ?
ਨਾ ਨਿਹੰਗਾ ਸਿੰਘਾਂ ਨੂੰ ਪੁੱਛਿਆ, ਨਾ ਨਾਨਕਸਰੀਆਂ ਨੂੰ ਪੁੱਛਿਆ, ਨਾ ਰਾੜੇ ਵਾਲੇ ਨੂੰ ਪੁੱਛਿਆ, ਨਾ ਟਕਸਾਲ ਵਾਲਿਆਂ ਨੂੰ ਪੁੱਛਿਆ, ਨਾ ਕਿਸੇ ਹੋਰ ਜਥੇਬੰਦੀ ਨੂੰ ਪੁੱਛਿਆ, ਨਾ ਰਾਜਨੀਤਿਕ ਜਥੇਬੰਦੀਆਂ ਨੂੰ ਪੁੱਛਿਆ, ਨਾ ਧਾਰਮਿਕ ਜਥੇਬੰਦੀਆਂ ਨੂੰ, ਇੱਕਦਮ ਤੋਰ ਦਿੱਤਾ। ਇਹ ਗੱਲ ਠੀਕ ਨਹੀਂ ਹੈ। ਜੇ ਜਥੇਦਾਰ ਬਣਾਉਣਾ, ਸਾਰੀਆਂ ਸੰਪਰਦਾਵਾਂ ਦੀ ਦਸਤਾਰ ਲੈ ਕੇ ਤੇ ਫਿਰ ਉਹਨਾਂ ਦੀ ਰਾਏ ਨਾਲ ਹੀ ਅਗਲਾ ਜਥੇਦਾਰ ਬਦਲਿਆ ਜਾਵੇ। ਇਹ ਸਾਡੀ ਬੇਨਤੀ ਹੈ ਸਾਰੇ ਪੰਥ ਦੇ ਚਰਨਾਂ ਵਿੱਚ, ਪੰਥ ਨੂੰ ਇੰਨਾ ਖੁਆਰ ਨਾ ਕਰੋ। ਰਾਜਨੀਤੀ ਧਰਮ ਦੇ ਉੱਤੇ ਇੰਨੀ ਹਾਵੀ ਨਾ ਹੋ ਜਾਵੇ ਕਿ ਧਾਰਮਿਕ ਬੰਦਿਆਂ ਦਾ ਸਾਹ ਘੁੱਟਿਆ ਜਾਵੇ। ਅੱਜ ਸਾਡਾ ਇੱਥੋਂ ਸਾਹ ਘੁੱਟਿਆ ਹੋਇਆ, ਅਸੀਂ ਬੋਲ ਨਹੀਂ ਸਕਦੇ, ਅਸੀਂ ਗੁਰਮਤਿ ਦੀ ਕੋਈ ਗੱਲ ਨਹੀਂ ਕਰ ਸਕਦੇ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੌਣ ਛਾਪੇਗਾ? ਸ਼੍ਰੋਮਣੀ ਕਮੇਟੀ ਛਾਪੇ ਜਾਂ ਕੋਈ ਸੰਸਥਾ ਛਾਪੇ, ਇਹ ਫੈਸਲਾ ਅਕਾਲ ਤਖਤ ਨੇ ਕਰਨਾ, ਨਾ ਕਿ ਪੰਜਾਬ ਦੀ ਵਿਧਾਨ ਸਭਾ 'ਚ। ਫੈਸਲਾ ਕੀ ਕੀਤਾ? ਪੰਜਾਬ ਦੀ ਵਿਧਾਨ ਸਭਾ 'ਚ ਕਾਨੂੰਨ ਬਣਾਤਾ ਕਿ ਸ਼੍ਰੋਮਣੀ ਕਮੇਟੀ ਤੋਂ ਬਿਨਾਂ ਕੋਈ ਗੁਰੂ ਗ੍ਰੰਥ ਸਾਹਿਬ ਨਹੀਂ ਛਾਪ ਸਕਦਾ। ਗੱਲ ਸਾਰਿਆਂ ਨੂੰ ਚੰਗੀ ਲੱਗੀ, ਪਰ ਉਹਦਾ ਨਤੀਜਾ ਕੀ ਨਿਕਲਿਆ? ਅੱਜ ਤੁਸੀਂ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਲੈਣਾ ਹੋਵੇ ਆਪਣੇ ਪਿੰਡਾਂ ਵਾਸਤੇ, ਛੇ ਛੇ ਮਹੀਨੇ ਲੱਗ ਜਾਂਦੇ, ਤੁਹਾਨੂੰ ਸਰੂਪ ਨਹੀਂ ਮਿਲਦਾ। ਅੱਜ ਸਾਡੀ ਹਾਲਾਤ ਹੈ, ਛੇ ਮਹੀਨੇ ਬਾਅਦ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਮਿਲੇਗਾ। ਕਿਵੇਂ ਭਲਾ? ਦੋ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਦੇ ਸਾਈਨ ਚਾਹੀਦੇ ਆ। ਉਹ ਮੈਂਬਰ ਲੱਭੋ ਪਹਿਲਾਂ, ਫਿਰ ਉਹਨਾਂ ਦੇ ਸਾਈਨ ਕਰਾਓ। ਫਿਰ ਤੁਸੀਂ ਗੁਰਦੁਆਰੇ ਦਾ ਮੈਨੇਜਰ ਆਏਗਾ ਵੱਡੇ ਗੁਰਦੁਆਰੇ ਦਾ, ਪੰਜ ਪਿਆਰੇ ਆਉਣਗੇ, ਚੈਕਿੰਗ ਕਰਨਗੇ। ਕਿੰਨੀਆਂ ਜ਼ਿਆਦੀਆਂ ਸਾਡੇ ਉੱਤੇ ਲਾ ਕੇ ਪਾਬੰਦੀਆਂ ਤੇ ਸਾਨੂੰ ਇੰਨਾ ਸੌੜਾ ਕਰਤਾ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਰੂਪ, ਨਵਾਂ ਸਰੂਪ ਲੈਣਾ ਹੋਵੇ, ਛੇ ਮਹੀਨੇ ਤਰਲੇ ਕੱਢਣੇ ਪੈਂਦੇ ਆ। ਉਹ ਮੇਰੇ ਵਰਗਿਆਂ ਨੂੰ, ਜਿਹੜੇ ਅਸੀਂ ਸ਼੍ਰੋਮਣੀ ਕਮੇਟੀ 'ਚ ਬੈਠੇ ਹੋਏ ਆ, ਤੇ ਜਿਹੜੇ ਬਾਹਰ ਨੇ ਵਿਚਾਰੇ, ਜਿਨ੍ਹਾਂ ਨੂੰ ਪਿੰਡਾਂ 'ਚ, ਉਹਨਾਂ ਉਹਨਾਂ ਦਾ ਕੀ ਹਾਲ ਹੈ? ਇਹ ਬੇਨਤੀ ਹੈ, ਸਾਰਾ ਕੁਝ ਸ੍ਰੀ ਅਕਾਲ ਤਖਤ ਸਾਹਿਬ ਦਾ ਧਰਮ ਦਾ ਆਜ਼ਾਦ ਕਰਾ ਦਿਓ। ਤੁਸੀਂ ਸ਼੍ਰੋਮਣੀ ਕਮੇਟੀ ਬਣਾਈ ਸੀ, ਗੁਰੂ ਦੀ ਗੋਲਕ ਚੱਕ ਕੇ ਇਹਦਾ ਸਹੀ ਵਰਤੋਂ ਕਰੋਗੇ, ਲੰਗਰ ਚਲਾਓਗੇ, ਬਿਲਡਿੰਗਾਂ ਬਣਾਓਗੇ, ਧਰਮ ਪ੍ਰਚਾਰ ਕਰੋਗੇ, ਸਕੂਲ ਕਾਲਜ ਖੋਲੋਗੇ, ਨਾ ਕਿ ਤੁਸੀਂ ਸਾਰੇ ਧਰਮ ਦੇ ਉੱਤੇ ਹੀ ਗਲਬਾ ਪਾ ਲਓਗੇ। ਇਹ ਧਰਮ ਦੇ ਉੱਤੇ ਗਲਬਾ ਪਾਇਆ ਗਿਆ, ਬਚੋ ਇਸ ਤੋਂ। ਅੱਜ ਵੀ ਟਾਈਮ ਹੈ, ਅਕਾਲ ਤਖਤ ਨੂੰ ਆਜ਼ਾਦ ਕਰਾ ਲਓ, ਖਾਲਸੇ ਦਾ ਰਾਜ ਹੋ ਜਾਏਗਾ। ਅਕਾਲ ਤਖਤ ਨੂੰ ਗੁਲਾਮ ਬਣਿਆ ਕੋਈ ਤੁਹਾਡਾ ਰਾਜ ਨਹੀਂ ਬਣਨਾ, ਜਿੰਨਾ ਚਿਰ ਮਰਜ਼ੀ ਟੱਕਰਾਂ ਮਾਰੀ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।